ਮੈਂ ਕਿਰਨਪ੍ਰੀਤ ਕੌਰ, 3121।
ਮੈਂ ਰਜਿੰਦਰ ਕੌਰ, ਪੁੱਤਰੀ ਕੁਲਜੀਤ ਸਿੰਘ, 1848।
ਮੈਂ ਮੁਸਕਾਨ ਗਿੱਲ, ਬੈਲਟ ਨੰਬਰ 1930। ਆਪਣੇ ਪਿਤਾ ਉਹਨਾਂ ਦੀ ਮੌਤ ਤੋਂ ਬਾਅਦ ਮੈਨੂੰ ਇਸ ਮਹਿਕਮੇ ਵਿੱਚ ਨੌਕਰੀ ਮਿਲੀ ਹੈ।
ਮੇਰੇ ਫਾਦਰ ਸਾਹਿਬ ਲੇਟ ਸਰਦਾਰ ਸੁਖਦੇਵ ਸਿੰਘ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਕਾਰਨ ਭਗਵੰਤ ਮਾਨ ਸਰਕਾਰ ਨੇ ਮੈਨੂੰ ਬਹੁਤ ਜਲਦੀ ਨੌਕਰੀ ਦੇ ਦਿੱਤੀ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਪਹਿਲਾਂ ਸਰਕਾਰ ਕੀ ਕਰਦੀ ਸੀ? ਆਖਰੀ ਸਾਲ ਕਹਿ ਦਿੰਦੀ ਸੀ। ਤਾਂ ਅਸੀਂ ਕਿਹਾ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ, ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਦਸੰਬਰ ਤੱਕ 1800 ਪੁਲਿਸ ਮੁਲਾਜ਼ਮ, ਕਾਂਸਟੇਬਲ, 300 ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ।
ਤਾਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਸ ਨੂੰ ਲੈ ਕੇ ਲਗਾਤਾਰ ਪਿਛਲੇ ਕਾਫੀ ਮਹੀਨਿਆਂ ਤੋਂ ਜਿਹੜੇ ਹੈਗਾ ਸਰਚ ਅਭਿਆਨ ਚਲਾਏ ਜਾ ਰਹੇ ਨੇ। ਤੇ ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਅਸੀਂ ਫਰੀਦਕੋਟ ਦੇ ਬਾਜ਼ੀਗਰ ਬਸਤੀ ਏਰੀਏ ਦੀਆਂ, ਜਿਸ ਵਿੱਚ ਅੱਜ ਆਪਰੇਸ਼ਨ ਕਾਸੋ ਤਹਿਤ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਇਹ ਜਿਹੜੀ ਹੈਗੀ ਆ ਰੇਡ ਕੀਤੀ ਜਾ ਰਹੀ ਹੈਗੀ ਆ, ਚੈਕਿੰਗ ਕੀਤੀ ਜਾਵੇਗੀ, ਜਿਸ ਵਿੱਚ ਫਰੀਦਕੋਟ ਪੁਲਿਸ ਦੇ ਆਲਾ ਅਧਿਕਾਰੀ ਮੌਜੂਦ ਨੇ, ਕਿਉਂਕਿ ਲਗਾਤਾਰ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਜਿਹੜੇ ਹੌਟ ਏਰੀਏ ਨੇ, ਜਿਨ੍ਹਾਂ ਦੇ ਵਿੱਚ ਨਸ਼ਾ ਤਸਕਰ ਰਹਿੰਦੇ ਹਨ ਜਾਂ ਜਿਨ੍ਹਾਂ ਦੇ ਮਾਮਲੇ ਕਾਫੀ ਦਰਜ ਹਨ, ਉਹਨਾਂ ਦੇ ਘਰਾਂ ਦੇ ਉੱਪਰ ਲਗਾਤਾਰ ਸਰਚ ਬਣਾਈ ਜਾਂਦੀ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਲਿਸਟ ਬਣੀ ਹੁੰਦੀ ਹੈ, ਉਸ ਲਿਸਟ ਦੇ ਆਧਾਰ ਤੇ ਕਾਰਵਾਈ ਕੀਤੀ ਜਾਂਦੀ। ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਸਰਚ ਕੀਤੀ ਜਾ ਰਹੀ ਹੈ। ਸੰਬੰਧਿਤ SHO, DSP ਅਤੇ SP ਇੱਥੇ ਜਿਹੜੇ ਹੈਗੇ ਆ ਮੌਜੂਦ ਨੇ, ਉਹਨਾਂ ਏਰੀਆ ਦੇ ਵਿੱਚ ਸਰਚ ਕਰਨਗੇ, ਕਿਉਂਕਿ ਲਗਾਤਾਰ ਇਸ ਤੋਂ ਪਹਿਲਾਂ ਵੀ ਇਸ ਏਰੀਏ ਦੇ ਵਿੱਚ ਸਰਚ ਕੀਤੀ ਗਈ ਸੀ। ਇਸ ਏਰੀਏ ਦੇ ਵਿੱਚ ਕਾਫੀ ਨਸ਼ਾ ਤਸਕਰੀ ਨਾਲ ਸੰਬੰਧਿਤ ਲੋਕ ਨੇ, ਜਿਨ੍ਹਾਂ ਦੇ ਖਿਲਾਫ ਮਾਮਲੇ ਦਰਜ ਨੇ, ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਹੈਗੀ ਹੈ ਸਰਚ ਕੀਤੀ ਜਾ ਰਹੀ ਹੈ। ਤੇ ਆਪਾਂ ਇਸ ਤੋਂ ਬਾਅਦ ਗੱਲਬਾਤ ਵੀ ਕਰਾਂਗੇ। ਤੇ ਸਰਕਾਰ ਦਾ ਜੋ ਸੁਪਨਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕੀਤਾ ਜਾਵੇਗਾ, ਜਿਸ ਦੇ ਚੱਲਦਿਆਂ ਇਹ ਐਕਸ਼ਨ ਮੋਡ ਦੇ ਵਿੱਚ ਫਰੀਦਕੋਟ ਪੁਲਿਸ ਨਜ਼ਰ ਆ ਰਹੀ ਹੈ। ਤੇ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਕਈ ਥਾਵਾਂ ਤੇ ਬੁਲਡੋਜ਼ਰ ਵੀ ਚੱਲੇ ਨੇ ਤੇ ਨਾਲ ਦੀ ਨਾਲ ਕਈ ਨਸ਼ਾ ਤਸਕਰਾਂ ਫੜ ਕੇ ਜੇਲ੍ਹ ਭੇਜਿਆ ਗਿਆ ਹੈਗਾ। ਕੁਝ ਪਰਸੈਂਟ ਜੋ ਲੋਕ ਰਹਿੰਦੇ ਨੇ, ਉਹਨਾਂ ਦੇ ਉੱਪਰ ਵੀ ਅੱਖ ਰੱਖੀ ਜਾ ਰਹੀ ਹੈਗੀ ਹੈ। ਤਸਵੀਰਾਂ ਤੁਹਾਨੂੰ ਅਸੀਂ ਫਰੀਦਕੋਟ ਦਿਖਾ ਰਹੇ ਹਾਂ ਬਾਜ਼ੀਗਰ ਬਸਤੀ ਦੀਆਂ, ਜਿੱਥੇ ਕਿ ਜਿਹੜੇ ਸੰਬੰਧਿਤ ਲੋਕ ਨੇ, ਜਿਨ੍ਹਾਂ ਦੀ ਲਿਸਟ ਫਰੀਦਕੋਟ ਪੁਲਿਸ ਕੋਲ ਹੈਗੀ ਆ, ਅਕਸਰ ਹੀ ਉਹਨਾਂ ਦੇ ਘਰਾਂ ਦੇ ਉੱਪਰ ਆ ਕੇ ਚੈਕਿੰਗ ਕੀਤੀ ਜਾਂਦੀ ਹੈ। ਤੇ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੰਬੰਧਿਤ ਲੋਕ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਿਆ ਗਿਆ ਹੈਗਾ। ਕਈ ਏਰੀਏ ਨੇ ਜੇ ਫਰੀਦਕੋਟ ਦੇ ਵਿੱਚ ਅਕਸਰ ਹੀ ਸਲਮ ਏਰੀਆ ਦੇ ਵਿੱਚ ਨਸ਼ਾ ਤਸਕਰ ਕਾਫੀ ਨੇ, ਉਹਨਾਂ ਦੇ ਖਿਲਾਫ ਕਈ ਮਾਮਲੇ ਵੀ ਦਰਜ ਨੇ, ਕਈ ਲੋਕ ਘਰ ਛੱਡ ਕੇ ਭੱਜੇ ਹੋਏ ਵੀ ਨੇ। ਤੇ ਦੁਪਹਿਰ ਦੇ ਸਮੇਂ ਜਿਹੜੇ ਹੈਗੇ ਸਮੇਂ ਰੇਡ ਕੀਤੀ ਗਈ। ਕਾਰਨ ਕੀ ਹੈ, ਕਈ ਵਾਰ ਲੋਕ ਘਰਾਂ ਦੇ ਵਿੱਚ ਬੈਠੇ ਹੁੰਦੇ ਹਨ।
ਲਗਾਤਾਰ ਨਸ਼ਿਆਂ ਦੇ ਵਿਰੁੱਧ ਜੋ ਸਰਕਾਰ ਦੇ ਵੀ ਆਦੇਸ਼ ਨੇ, ਕਿਉਂਕਿ ਕਿਹਾ ਗਿਆ ਸੀ ਕਿਸੇ ਵੀ ਹਾਲਤ ਵਿੱਚ ਟਾਰਗੇਟ ਨਹੀਂ ਕੀਤਾ ਜਾਵੇਗਾ, ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕੀਤਾ ਜਾਵੇਗਾ, ਤਾਂ ਹਰ ਇੱਕ ਚੀਜ਼ ਬਰੀਕੀ ਨਾਲ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਕਈ ਵਾਰ ਦੇਖਿਆ ਜਾਂਦਾ ਕਿ ਜਿਹੜੇ ਤਸਕਰ ਨੇ ਉਹ ਘਰ ਛੱਡ ਕੇ ਭੱਜ ਜਾਂਦੇ ਨੇ ਤੇ ਪਰ ਹਰ ਇੱਕ ਚੀਜ਼ ਦੀ ਜਿਹੜੀ ਹੈਗੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈਗੀ ਹੈ। ਤਾਂ ਘਰ ਦੇ ਵਿੱਚ ਕੋਈ ਵੀ ਚੀਜ਼ ਪਈ ਹੈਗੀ, ਉਸ ਵਿੱਚ ਪੂਰੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਅਕਸਰ ਹੀ ਫਰੀਦਕੋਟ ਪੁਲਿਸ ਵੱਲੋਂ ਇਸ ਤਹਿਤ ਵੀ ਚਾਹੇ ਰਾਤ ਹੋ ਜਾਂ ਦਿਨ ਹੋ, ਤੇ ਨਾਕੇ ਵੀ ਲਗਾਏ ਜਾਂਦੇ ਨੇ, ਸਰਚਾਂ ਕੀਤੀਆਂ ਜਾਂਦੀਆਂ ਨੇ। ਤੇ ਇਹ ਏਰੀਆ ਜਿਹੜਾ ਹੌਟ ਏਰੀਆ ਮੰਨਿਆ ਜਾਂਦਾ, ਕਾਫੀ ਤਸਕਰ ਇੱਥੇ ਸੀ, ਕਾਫੀ ਹੱਦ ਤੱਕ ਜਿਹੜਾ ਹੈਗਾ ਠੱਲ ਪਾਈ ਹੋਈ ਹੈ, ਰੋਕਿਆ ਹੋਇਆ, ਤੇ ਪਰ ਬਾਵਜੂਦ ਕਿਤੇ ਨਾ ਕਿਤੇ ਅਜਿਹੀਆਂ ਘਟਨਾ ਸਾਹਮਣੇ ਆ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਹੁਣ ਹਰ ਇੱਕ ਚੀਜ਼ ਦੀ ਡੂੰਘਾਈ ਨਾਲ ਜਿਹੜੀ ਹੈਗੀ ਚੈੱਕ ਕੀਤਾ ਜਾ ਰਿਹਾ ਹੈਗਾ। ਫਰੀਦਕੋਟ ਦੀ ਬਾਜ਼ੀਗਰ ਬਸਤੀ ਦੇ ਵਿੱਚ ਆਪਰੇਸ਼ਨ ਕਾਸੋ ਚੱਲ ਰਿਹਾ ਹੈਗਾ। ਸਾਡੇ ਨਾਲ ਐਸਪੀ ਮੌਜੂਦ ਨੇ ਮਨਵਿੰਦਰ ਸਿੰਘ ਜੀ। ਤਾਂ ਲਗਾਤਾਰ ਇਸ ਏਰੀਏ ਵਿੱਚ ਪਹਿਲਾਂ ਵੀ ਰੇਡ ਕੀਤੀਆਂ ਜਾਂਦੀਆਂ ਨੇ, ਅੱਜ ਦਾ ਫਿਰ ਕੀ ਮਕਸਦ ਸੀਗਾ ਵੀ ਜਿਹੜਾ ਲਗਾਤਾਰ ਇਹ ਆਪਰੇਸ਼ਨ ਚਲਾਇਆ ਜਾ ਰਿਹਾ?
ਦੇਖੋ, ਜਿਹੜੀਆਂ ਹੈਗੀਆਂ ਲਗਾਤਾਰ ਜਿਹੜੀਆਂ ਫਰੀਦਕੋਟ ਪੁਲਿਸ ਵੱਲੋਂ ਜਦੋਂ ਕੋਈ ਇਨਪੁਟਸ ਆਉਂਦੀਆਂ ਵਾ ਤਾਂ ਡਿਫਰੈਂਟ ਡਿਫਰੈਂਟ ਜਿਹੜੇ ਇਲਾਕੇ ਹੈਗੇ ਆ ਜਾਂ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਕੋਰਡਨ ਕਰਕੇ ਜਿਹੜਾ ਹੈਗਾ ਕਈ ਅਰਲੀ ਮਾਰਨਿੰਗ, ਦੁਪਹਿਰ ਨੂੰ ਜਾਂ ਸ਼ਾਮ ਨੂੰ ਜਿਹੜਾ ਚੈੱਕ ਕੀਤਾ ਜਾਂਦਾ ਵਾ। ਤਾਂ ਜਦੋਂ ਅਚਾਨਕ ਇੱਦਾਂ ਚੈੱਕ ਕਰਦੇ ਆ ਤੇ ਸਾਨੂੰ ਕੋਈ ਨਾ ਕੋਈ ਜ਼ਰੂਰ ਰਿਕਵਰੀ ਹੁੰਦੀ ਆ ਔਰ ਸਾਡਾ ਜਿਹੜਾ ਇਹ ਕੈਸੋ ਆਪਰੇਸ਼ਨ ਜਿਹੜਾ ਹੈਗਾ ਇਹ ਸਕਸੈਸਫੁਲ ਹੁੰਦਾ।
ਹਾਂ, ਇਸ ਏਰੀਆ ਦੀ ਗੱਲ ਕਰੀਏ ਤਾਂ ਕਈ ਨਸ਼ਾ ਤਸਕਰ ਇੱਥੇ ਹੈਗੇ ਆ। ਹੁਣ ਦੀ ਸਥਿਤੀ ਦੀ ਗੱਲ ਕਰੀਏ, ਕਿਉਂਕਿ ਪਹਿਲਾਂ ਕਾਫੀ ਚਰਚਾ 'ਚ ਏਰੀਆ ਰਹਿੰਦਾ ਸੀ, ਹੁਣ ਦੀ ਆਪਾਂ ਗੱਲ ਕਰੀਏ ਕਿਉਂਕਿ ਲਗਾਤਾਰ ਮੁਹਿੰਮ ਚੱਲ ਰਹੀ, ਕਿੰਨਾ ਕੁ ਫਰਕ ਇਹ ਏਰੀਆ ਦੇ ਵਿੱਚ ਨਜ਼ਰ ਆ ਰਿਹਾ?
ਦੇਖੋ, ਇਹ ਤਾਂ ਤੁਸੀਂ ਆਪ ਹੀ ਖੁਦ ਜਾਣ ਸਕਦੇ ਹੋ ਕਿਉਂਕਿ ਤੁਸੀਂ ਸਾਡੇ ਨਾਲੋਂ ਜ਼ਿਆਦਾ ਪਬਲਿਕ ਤੁਹਾਨੂੰ ਖੁੱਲ੍ਹ ਕੇ ਦੱਸ ਸਕਦੀ ਆ। ਜਿਹੜੇ ਬਹੁਤ ਜ਼ਿਆਦਾ ਫਰਕ ਹੈਗਾ, ਮੇਨ ਜਿਹੜੇ ਵੱਡੇ ਸਮਗਲਰ ਜਾਂ ਨਾਮੀ ਉਹ ਸਾਰੇ ਇੱਥੋਂ ਦੌੜ ਚੁੱਕੇ ਆ। ਜਿਹੜੇ ਕੁਛ ਹੈਗੇ ਉਹ ਅਸੀਂ ਫੜ ਕੇ ਅੰਦਰ ਜੇਲ੍ਹਾਂ 'ਚ ਦੇ ਦਿੱਤੇ। ਬਹੁਤ ਛੋਟੇ ਲੈਵਲ ਤੇ ਜਿਹੜੇ ਹੈਗੇ ਆ ਉਹਨਾਂ ਨੂੰ ਹੁਣ ਅਸੀਂ ਜਿਹੜਾ ਹੈਗਾ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਲਗਾਤਾਰ ਇਹ ਜਿਹੜਾ ਆਪਰੇਸ਼ਨ ਕਾਸੋ ਹੈ ਚੱਲਦਾ ਰਿਹਾ ਕਰੇਗਾ, ਕਿਉਂਕਿ ਕਈ ਵਾਰ ਲੋਕੀ ਕਹਿੰਦੇ ਨੇ ਕਿ ਇਹ ਪੁਲਿਸ ਥੋੜ੍ਹੇ ਕੁਝ ਦਿਨ ਆਉਂਦੀ ਹੈ, ਬਾਅਦ ਚ ਬੰਦ ਹੋ ਜਾਂਦਾ। ਕੀ ਇਸੇ ਤਰ੍ਹਾਂ ਹੀ ਜਾਰੀ ਰਹੇਗਾ? ਜਿਹੜਾ ਡਰ ਹੈ ਉਹ ਨਸ਼ਾ ਤਸਕਰਾਂ ਵਿੱਚ ਇਸੇ ਤਰ੍ਹਾਂ ਬਰਕਰਾਰ ਹੈ?
ਦੇਖੋ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤੁਸੀਂ ਆਪ ਭਲੀ ਭਾਂਤ ਜਾਣੂ ਹੈਗੇ ਆ ਵੀ ਉਹ ਕਿਸ ਤਰ੍ਹਾਂ ਕਿਸ ਲੈਵਲ ਤੇ ਚੱਲ ਰਿਹਾ ਹੈਗਾ ਸਾਰੇ ਪੰਜਾਬ ਦੇ ਵਿੱਚ। ਔਰ ਅਸੀਂ ਆਪਣੇ ਫਰੀਦਕੋਟ ਡਿਸਟ੍ਰਿਕਟ ਦਾ ਦੱਸ ਰਹੇ ਹਾਂ ਤੁਹਾਨੂੰ ਵੀ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਪਿਛਲੇ ਜਦੋਂ ਤੋਂ ਇਹ ਐਕਸ਼ਨ ਚੱਲ ਰਹੇ ਆ, ਦਿਨ ਰਾਤ ਚੱਲ ਰਹੇ ਹੈਗੇ ਆ, ਨਾ ਇਹ ਅਸੀਂ ਖਤਮ ਕਰਾਂਗੇ, ਅੱਗੇ ਨੂੰ ਵੀ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼।
ਸੋ ਇਹ ਸਨ ਐਸਪੀ ਮਨਵਿੰਦਰ ਸਿੰਘ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ ਫਰੀਦਕੋਟ ਦੇ ਵਿੱਚ ਇਹ ਜਿਹੜਾ ਹੈਗਾ ਸਰਚ ਅਭਿਆਨ ਚੱਲਦਾ ਰਹੇਗਾ। ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਣਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸਰਚ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਜੋ ਸੁਪਨਾ ਹੈ ਪੰਜਾਬ ਸਰਕਾਰ ਦਾ, ਉਸ ਨੂੰ ਪੂਰਾ ਕਰਨ ਲਈ ਫਰੀਦਕੋਟ ਪੁਲਿਸ ਲਗਾਤਾਰ ਜਿਹੜਾ ਹੈ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈਗੀ ਹੈ। ਇਸ ਦੀਆਂ ਤਸਵੀਰਾਂ ਨੇ, ਕਿਉਂਕਿ ਕਾਫੀ ਏਰੀਏ ਨੇ, ਹੁਣ ਕਾਫੀ ਤਸਕਰ ਪਿਛਲੇ ਸਮੇਂ ਦੇ ਵਿੱਚ ਫੜੇ ਗਏ ਨੇ, ਉਹਨਾਂ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ ਹੈਗਾ। ਦੱਸਿਆ ਜਾ ਰਿਹਾ ਕਿ ਕਾਫੀ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਤੇ ਇਸ ਦੇ ਚੱਲਦੇ ਆ ਜਿਹੜੇ ਲਗਾਤਾਰ, ਜਿਵੇਂ ਐਸਪੀ ਸਾਹਿਬ ਨੇ ਕਿਹਾ ਕਿ ਲਗਾਤਾਰ ਉਹਨਾਂ ਦੇ ਇਹ ਸਰਚ ਕੀਤੀ ਜਾਏਗੀ, ਕਾਸੋ ਆਪਰੇਸ਼ਨ ਚੱਲਦਾ ਰਹੇਗਾ, ਕਿਉਂਕਿ ਕਈ ਵਾਰ ਹੁੰਦਾ ਕਿ ਲੱਗਦਾ ਹੈ ਕਿ ਲੋਕਾਂ ਨੂੰ ਲੱਗਦਾ ਹੈ ਕਿ ਜਿਹੜੀ ਪੁਲਿਸ ਇੱਕ ਵਾਰ ਸ਼ਾਂਤ ਹੋ ਚੁੱਕੀ ਹੈ, ਦੁਬਾਰਾ ਕੰਮ ਕਰ ਦਿੱਤਾ ਜਾਵੇਗਾ, ਪਰ ਐਕਟਿਵ ਮੋਡ ਦੇ ਵਿੱਚ ਨੇ, ਚਾਹੇ ਰਾਤ ਹੋਵੇ ਚਾਹੇ ਦਿਨ ਹੋਵੇ, ਲਗਾਤਾਰ ਜਿਹੜੇ ਸਰਚ ਚੱਲਦੇ ਰਹਿੰਦੇ ਨੇ। ਤਾਂ ਜਿਸ ਦੇ ਚੱਲਦੇ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਦਿਖਾ ਰਹੇ ਹਾਂ ਫਰੀਦਕੋਟ ਦੀਆਂ। ਘਰ ਦੇ ਵਿੱਚ ਜੋ ਵੀ ਸਮਾਨ ਰਸੋਈ ਦੇ ਵਿੱਚ ਪਿਆ, ਹਰ ਇੱਕ ਚੀਜ਼ ਚੈੱਕ ਕੀਤੀ ਜਾ ਰਹੀ ਹੈਗੀ ਹੈ। ਵਿੱਚ ਦੇਖਿਆ ਕਿ ਫਰੀਦਕੋਟ ਪੁਲਿਸ ਵੱਲੋਂ ਪੂਰੀ ਮੁਸਤੈਦੀ ਨਾਲ ਚਾਹੇ ਰਾਤ ਹੋਵੇ ਚਾਹੇ ਦਿਨ ਹੋਵੇ, ਲਗਾਤਾਰ ਆਪਰੇਸ਼ਨ ਕਾਸੋ ਤਹਿਤ ਜਿਹੜਾ ਹੈਗਾ ਨਸ਼ਿਆਂ ਵਿਰੁੱਧ ਜੰਗ ਵਿੱਢੀ ਹੋਈ ਹੈ ਤੇ ਪੰਜਾਬ ਦੇ ਵਿੱਚ ਜੋ ਸੁਪਨਾ ਹੈ ਸਰਕਾਰ ਦਾ, ਉਹ ਪੂਰਾ ਕਰਨ ਦੇ ਵਿੱਚ ਪੂਰੇ ਸਹਾਈ ਹੋਵੇਗਾ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਵਿੱਚੋਂ ਬਿਲਕੁਲ ਨਸ਼ਾ ਖਤਮ ਕੀਤਾ ਜਾਵੇਗਾ, ਤਾਂ ਦੂਜੇ ਪਾਸੇ ਜਿਹੜਾ ਹੈਗੀ ਹੈ Punjab Police ਵੀ ਪੂਰੀ ਐਕਸ਼ਨ ਮੋਡ ਦੇ ਵਿੱਚ ਹੈਗੀ ਹੈ। ਕੈਮਰਾਮੈਨ ਧਰਮਿੰਦਰ ਦੇ ਨਾਲ jagbani ਟੀਵੀ ਲਈ ਜਗਤਾਰ ਸਿੰਘ।